ਕੀ ਆ ਬਰਾਨਾ ਕਰਦੇ ਪੰਜਾਬ ਬਚਾਣੇ ਪਿਆ ਸਿਰਫ ਇਤੋ ਹੀ ਸਵਾਲ ਹੈ ਪਾਰੀ ਦਾ ਸਾਲ ਆਪਾਂ ਤੁਸੀਂ ਆਪੋ ਫਰੋਜਪੁਰ ਦਾ ਪਾਰੀ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਬਚਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਚਿੱਟਾ ਕਿਹਨੇ ਲੈ ਕੇ ਆਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਉਣਾ ਅਸੀਂ ਜਿਹੜਾ ਬੇਬਦ ਬੇਅਦਬੀਆਂ ਹਈਆਂ ਨੇ ਉਹ ਕਿੰਦੀ ਸਰਕਾਰ ਚ ਹਈਆਂ ਨੇ ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ ਚ ਆਇਆ ਨੌਜਵਾਨਾਂ ਨੇ ਪੰਜਾਬ ਬਚਾਓ ਯਾਤਰਾ ਰੋਕ ਕੇ ਸੁਖਬੀਰ ਸਿੰਘ ਬਾਦਲ ਤੋਂ ਤਿੱਖੇ ਸਵਾਲ ਪੁੱਛੇ ਨੇ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਲੈ ਕੇ ਫਿਰੋਜ਼ਪੁਰ ਪਹੁੰਚੇ ਸੀ ਜਿੱਥੇ ਕੁਝ ਨੌਜਵਾਨਾਂ ਨੇ ਸੁਖਬੀਰ ਦੀ ਯਾਤਰਾ ਰੋਕ ਕੇ ਉਹਨਾਂ ਦੀ ਯਾਤਰਾ ਬਾਰੇ ਤਿੱਖੇ ਸਵਾਲ ਕੀਤੇ ਇਸ ਦੌਰਾਨ ਨੌਜਵਾਨਾਂ ਨੇ ਇਲਜ਼ਾਮ ਲਗਾਇਆ ਕਿ ਸੁਖਬੀਰ ਬਾਦਲ ਨੂੰ ਉਹਨਾਂ ਦੇ ਸਵਾਲਾਂ ਦਾ ਕੋਈ ਵੀ ਜਵਾਬ ਨਹੀਂ ਆਇਆ ਸਿਰਫ ਕੋਈ ਸਵਾਲ ਹੀ ਪਾਇਦਸਾਲ ਆਪਾਂ ਤੁਸੀਂ ਆਪੋ ਫਰੋਜਪੁਰ ਚ ਆਈ ਤੁਸੀਂ ਹੁਣ ਗੱਲਾਂ ਫਰੋਜਪੁਰ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 12 ਰਜੇ ਨੂੰ ਧੰਨਵਾਦ ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਦੇ ਜਿਹਨੂੰ ਧੰਨਵਾਦ ਬਹੁਤ ਬਹੁਤ ਪਿਆਰ ਜਿਹਨੂੰ ਪਿੱਛੋ ਜਿੱਦੂ ਪੁਜਾਰੀ ਆਪਾਂ ਮਾਲਕ ਸਾਹਿਬ 12 ਰਜੇ ਨੂੰ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਮਾਰਨ ਦੇ ਕਿਹਾ ਉਹ ਬੰਦਾ ਅਬ ਕਾ ਨੂੰ ਕਾ ਲੋ ਸਾਹਿਬ ਆਪਾ ਪੰਜਾਬ ਪੰਜਾਬ ਬੜੇ ਵਧੀਆ ਪ੍ਰਾਲਾ ਕਰਦੇ ਪੰਜਾਬ ਚਾਹਦੇ ਪਿਆ ਸਿਰਫ ਇੱਕੋ ਹੀ ਸਵਾਲ ਹੈ ਪੰਜ ਸਾਲ ਆਪਾਂ ਤੁਸੀਂ ਆਪਾ ਫਰੋਮ ਕਰ ਚੰਗਾ ਨਹੀਂ ਤੁਸੀਂ ਸਾਹਿਬ ਸਾਰਿਆਂ ਸੰਭਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਦੇ ਜੀ ਧੰਨਵਾਦ। ਉਹ ਮਾਈਕ ਤਾਂ ਬੰਦ ਕਰੋ। ਬਹੁਤ ਬਹੁਤ ਧੰਨਵਾਦ। ਉਹ ਮਾਈਕ ਤਾਂ ਬੰਦ ਕਰੋ ਪਿੱਛੋਂ। ਕਿੰਨੇ ਨੂੰ ਪੁਜਾਰਿਆ ਆਪਾਂ ਬਾਗਲ ਸਾਹਿਬ। ਬਾਗਲ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸ਼ੁਕਰਵਾਰ ਨੂੰ ਜਦੋਂ ਸੁਖਬੀਰ ਸਿੰਘ ਦਾ ਕਾਫਲਾ ਫਿਰੋਜ਼ਪੁਰ ਪਹੁੰਚਿਆ ਤਾਂ ਨੌਜਵਾਨਾਂ ਨੇ ਸੁਖਬੀਰ ਬਾਦਲ ਦਾ ਕਾਫਲਾ ਰੋਕੇ ਸਵਾਲ ਕੀਤਾ ਕਿ ਉਹ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਜੋ ਕਿ ਚੰਗੀ ਗੱਲ ਏ ਪਰ ਸੁਖਬੀਰ ਇਹ ਜ਼ਰੂਰ ਦੱਸ ਕੇ ਜਾਣ ਕੀ ਆਖਿਰ ਪੰਜਾਬ ਬਚਾਉਣਾ ਕਿਸ ਤੋਂ ਹੈ ਨੌਜਵਾਨਾਂ ਮੁਤਾਬਕ ਸੁਖਬੀਰ ਨੇ ਤਾਂ ਪਿਛਲੇ 5 ਸਾਲਾਂ ਚ ਉਹਨਾਂ ਦੇ ਹਲਕੇ 'ਚ ਜਿਹੜਾ ਤੱਕ ਨਹੀਂ ਮਾਰਿਆ ਅਤੇ ਨਾ ਹੀ ਹੁਣ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਗਏ ਅ ਤੁਹਾਡਾ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਬ੍ਰਿਮ ਸਿੰਘ ਹੈ ਬ੍ਰਿਮ ਸਿੰਘ ਜੀ ਹੁਣੇ-ਹੁਣੇ ਜਿਹੜਾ ਕੁਮਾਰ ਬਾਦਲ ਦਾ ਜਿਹੜਾ ਕਾਫਲਾ ਲੰਘਿਆ ਤਾਂ ਕੁਝ ਸਵਾਲ ਜਵਾਬ ਹੋਏ ਆ ਤਾਂ ਕੀ ਗੱਲਬਾਤ ਹੋਈ ਹੈ ਤੁਹਾਡੀ ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ ਪਹਿਲਾਂ ਆਪਾਂ ਨੂੰ ਇਹ ਸਵਾਲ ਕੀਤਾ ਹੈ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਵੇ ਵਧੀਆ ਉਪਰਾਲਾ ਹੈ ਪਰ ਸਾਨੂੰ ਇਹ ਦੱਸੋ ਵੀ ਸਾਡੇ ਫਰੋਜਪੁਰ ਤੁਸੀਂ 5 ਸਾਲ ਤੋਂ ਹੀ ਸਾਡੇ ਮੌਜੂਦਾ ਐਮਪੀਏ 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ ਉਹ ਕੋ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਵੀ ਸਾਡੇ ਕੋਲ ਇਨਾ ਟਾਈਮ ਨਹੀਂ ਹੁੰਦਾ ਅਸੀਂ ਦੂਜੀ ਗੱਲ ਇਹ ਕਿੱਦੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਜਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਇਹ ਚਿੱਟਾ ਕਿਨੇ ਲੈ ਕੇ ਆਉਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਣਾ ਅਸੀਂ ਜਿਹੜਾ ਬੇਬਤ ਬੇਅਦਬੀਆਂ ਹਈਆਂ ਨੇ ਉਹ ਕਿੰਦੀ ਸਰਕਾਰ ਚ ਹੋਈਆਂ ਨੇ ਗੈਂਗਸਟਰਵਾਦ ਆਇਆ ਉਹ ਕਿੰਨਾਂ ਦੀ ਸਰਕਾਰ ਚ ਆਇਆ ਆਪਾਂ ਪੰਜਾਬ ਬਚਾਉ ਕਿੰਦੇ ਤੋਂ ਕਰਨਾ ਹੈ ਰੇਤਾ ਦਾ ਜਿਹੜਾ ਘਟਾਲਾ ਸਾਰਾ ਕੁਝ ਹੋਇਆ ਕਿੰਨਾਂ ਦੀ ਸਰਕਾਰ ਚ ਹੋਇਆ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਹ ਸਿਰਫ ਇੱਕ ਛੜਿਆੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ ਇਲੈਕਸ਼ਨ ਨੇੜੇ ਆ ਗਏ ਨੇ ਨਾਰੇ ਲਾਣੇ ਸ਼ੁਰੂ ਕਰਤੇ ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ ਉਹਨਾਂ ਨਾਰੇ ਲਾਣੇ ਸ਼ੁਰੂ ਕਰਤੇ ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦੋਂ ਸਾਹਿਬ ਤੋਂ ਕੋਈ ਫੇ ਨੌਚਾਨ ਬਰਿਆਮ ਸਿੰਘ ਮੁਤਾਬਕ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਐਮਪੀ ਨੇ ਪਾਰਾਂਛ ਤੱਕ ਵੀ ਫਿਰੋਜ਼ਪੁਰ ਨੂੰ 1 ਰੁਪਿਆ ਫੰਡ ਵਜੋਂ ਨਹੀਂ ਦਿੱਤਾ ਗਿਆ ਅਤੇ ਨਾ ਹੀ ਕੋਈ ਵੱਡਾ ਪ੍ਰੋਜੈਕਟ ਹੀ ਹਲਕੇ ਚੇਂ ਲਗਾਏ ਗਏ ਏ ਇੰਨਾ ਸਮਾਂ ਹੋ ਗਿਆ ਸੁਨੀਲ ਬਾਦਲ ਕਿ ਨਹੀਂ ਬੜੇ ਆ ਮੈਂ ਕਹਿੰਦਾ ਜੀ ਉਹਦਾ ਗੁੰਮਸ਼ੁਦਾ ਅਸੀਂ ਤਾਂ ਇੱਥੇ ਪੋਸਟਰ ਲਾੰਦ ਰਹੇ ਆ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ ਉਹ 5 ਸਾਲ ਚਾਏ ਨਹੀਂ ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ ਉਹ ਵੀ ਕੱਟ ਤੋ ਕੱਟ ਸਾਲ ਬਾਅਦ ਆਏ ਸੀ ਉਹ ਵੀ ਬਾਰਿਸ਼ ਹੋ ਗਈ ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਗਾਰੀਓ ਕੈਨਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ ਭਰੋਇ ਪ੍ਰਵਾਸੀਆਂ ਦਾ ਧੰਨਵਾਦ ਕਰਨ ਲਈ ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ ਫਰੋਸਪਰ ਦੇ ਐਮਪੀ ਨੇ ਸੁਪੀਰ ਨੂੰ ਫੜਦਣ ਉਹਨਾਂ ਵੱਲੋਂ ਕੋਈ ਫੰਡ ਦਿੱਤਾ ਕਿ ਫਰੋਸਪਰਵਾਸੀਆਂ ਨੂੰ ਬਿਲਕੁਲ ਜਿਨੀ ਇੱਕ ਵੀ ਫੰਡ ਨਹੀਂ ਆਇਆ ਭਰੋਇਪਰ ਨੂੰ ਇਹ ਤੋਂ ਤਾਂ ਕਿ ਜਿਹੜਾ ਪੀਜੀਆਈ ਸੈਟੇਲਾਈਟ ਸੈਂਟਰ ਆਣਾ ਸੀ ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਕਿ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ ਉਹਨੂੰ ਬਣਾਇਆ ਜਾਵੇ ਕੋਈ ਕੰਮ ਨਹੀਂ ਕੀਤਾ ਨਾ ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ ਉਹ ਵੀ ਨਹੀਂ ਕਿਹਾ ਜਿਹੜੇ ਕੇਂਦਰੀ ਮੰਤਰੀ ਸੀਗੇ ਹਰਸ਼ਿਮਰਤ ਕੋਰ ਬਾਦਲ ਉਹਨਾਂ ਦੀ ਦੇਣ ਆ ਜਿਹੜੀ ਪੀਜੀਆਈ ਨਹੀਂ ਜੀ ਨਹੀਂ ਜਿਹੜੇ ਕੇਂਦਰੀ ਮੰਤਰੀ ਹਰਸ਼ਿਮਰਤ ਕੋਰ ਬਾਦਲ ਨਹੀਂ ਉਹ ਤਾਂ ਚਾ ਕੇ ਬਠਿੰਡੇ ਲੈ ਚੱਲੇ ਸੀ ਉਹਨਾਂ ਤੋਂ ਤਾਂ ਮਸਾ ਪਚਾ ਕੇ ਫਰੋਜਪੁਰ ਲਿਆਂਦਾ ਗਿਆ ਸੀ ਉਹ ਤੁਸੀਂ ਲਿਆਂਨ ਦੀ ਗੱਲ ਛੱਡੋ ਉਹ ਤਾਂ ਲੈ ਚੱਲੇ ਸੀ ਇੱਥੋਂ ਦੱਸ ਸੀ ਇਹ ਕਿ ਸੁਖਬੀਰ ਸਿੰਘ ਬਾਦਲ ਬਲੂ ਪੰਜਾਬ ਪਰ ਵਿੱਚ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਅਤੇ ਪੰਜਾਬ ਬਚਾਉਣ ਲਈ ਵਾਤੋਬਾਦ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਲਈ 呼ਕਾ ਦਿੱਤਾ ਜਾ ਰਿਹਾ ਹੈ ਜਿਸ ਲਈ ਕਈ ਥਾਵਾਂ ਤੇ ਉਹਨਾਂ ਦੀ ਯਾਤਰਾ ਦਾ ਅਕਾਲੀ ਦਲ ਵੱਲੋਂ ਪਰਮਾਸਵਾਗਤ ਕੀਤਾ ਜਾ ਰਿਹਾ ਹੈ ਪਰ ਦੂਜੇ ਪਾਸੇ ਕੁਝ ਲੋਕਾਂ ਵੱਲੋਂ ਇਸ ਯਾਤਰਾ ਨੂੰ ਲੈ ਕੇ ਹੁਣ ਕਿੰਤੂ ਪ੍ਰੰਤੂ ਕਰਨੇ ਸ਼ੁਰੂ ਹੋ ਗਏ ਨੇ ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ ਸੈਂਟਰਲ ਪੰਜਾਬ ਟੀਵੀ